ਜੈਤੁ ਸ੍ਰੀ ਮਹਲਾ ਪੰਜਵਾਂ ਕਰ ਤੀਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਕੋਈ ਜਾਣੇ ਕਬਨ ਈਹਾਂ ਜਗ ਮੀਤ ਜਿਸ ਹੋਏ ਕਿਰਪਾਲ सोई ਵਿਦ ਬੂਜੈ ਤਾਂ ਕੀ ਨਿਰਮਲ ਰੀਤ ਕੋਈ ਜਾਣੈ ਕਬਨ ਇੰਹਾ ਜਗ ਮੀਤ ਜੇ ਸੋਈ ਕਿਰਪਾਲ ਸੋਈ ਵਿਦ ਬੂਜੈ ਤਾਂ ਕੀ ਨਿਰਮਲ ਰੀਤ ਰਹਾਉ ਮਾਤ ਪਿਤਾ ਵਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨ ਸਹਾਈ ਮੁਕਤ ਮਾਲ ਕਨਕ ਲਾਲ ਹੀਰਾ ਮਨ ਰੰਜਨ ਕੀ ਮਾਇਆ ਰਤ ਬਿਹਾਨੀ ਆਵਦੇ ਹੈ ਤਾ ਮੈਂ ਸੰਤੋਖ ਨ ਪਾਇਆ ਹਿਤ ਰੱਥ ਆਸਵ ਪਵਨ ਤੇਜ ਧਣੀ ਭੂਮਨ ਚਿਤ ਰੰਗਾ ਸੰਗ ਨ ਚਾਲਿਓ ਇਨ ਮਹਿ ਕਸੂਆ ਊਠ ਸਦਾਇਓ ਨੰਗਾ ਅਰਕੇ ਸੰਤ ਪ੍ਰਿਆ ਪ੍ਰੀਤਮ ਪ੍ਰਭ ਕੇ ਤਾਕੇ ਹਰ ਹਰ ਗਾਈਐ ਨਾਨਕ ਈਹਾਂ ਸੁਖ ਆਗੇ ਮੁਖ ਯੁਜਲ ਸੰਗ ਸੰਤਨ ਕੈ ਪਾਈਐ ਹਰ ਕੇ ਸੰਤ ਪ੍ਰਿਆ ਪ੍ਰੀਤਮ ਪ੍ਰਭ ਕੇ ਆ ਕਹਿ ਹਰ ਹਰ ਗਾਈਐ ਨਾਨਕ ਈਹ ਸੁਖ ਆਗੈ ਮੁਖ ਉਜਲ ਸੰਗ ਸੰਤਨ ਕੈ ਪਾਈਐ ਵਾਹੀ ਗੁਰਜੀਕਾ ਖਲਸਾ ਵਾਹੀ ਗੁਰਜੀਕੀ ਫਤੇ